ਅਡੇ ਜਿਹੜਾ ਮੰਨਯੋਗ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਇੱਕ ਐਕਸਟਰੈਸ਼ਨਿਸਟ ਜਿਹੜਾ ਰੈਕਟ ਮੋਡਿਊਲ ਕਹਿ ਸਕਦੇ ਹੋ ਬਸਟ ਕੀਤਾ ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਇਸ ਕੇਜ ਇਹਦੇ ਚ ਐਫ ਆਈ ਆਰ ਨੰਬਰ 118 217 ਨੂੰ ਦਰਜ ਕਰਾਈ ਗਈ ਸੀ ਕਿ ਇੰਪੋਰਟੈਂਟ ਬਿਜ਼ਨਸਮੈਨ ਵੱਲੋਂ थाना सदर ਦੇ ਵਿੱਚ ਉਹਨਾਂ ਦੀ ਕੋਈ ਸਾਈਟ ਬਣ ਰਹੀ ਸੀਗੀ ਬੈਂਕੁਇਟ ਹਾਲ ਦੀ ਉਸ ਬੋਰਡ ਦੇ ਉੱਤੇ ਫਾਇਰਿੰਗ ਕਰਕੇ ਵੀਡੀਓ ਬਣਾਈ ਹਾਲਾਂਕਿ ਉਹ ਅੰਡਰ ਕੰਸਟਰਕਸ਼ਨ ਸਾਈਟ ਸੀਗੀ ਬਾਹਰਲੇ ਪਾਸੇ ਆਊਟਸਕਾਪਸ ਆਫ ਸ਼ਹਿਰ ਦੇ ਬਾਹਰ ਉਹ ਮੁੜ ਕੇ ਵੀਡੀਓ ਦਿਖਾ ਕੇ ਉਹਨਾਂ ਤੋਂ ਫਰੋਟੀ ਦੀ ਮੰਗ ਸ਼ੁਰੂ ਕੀਤੀ ਗਈ ਔਰ ਬਾਰ-ਬਾਰ ਉਹਨਾਂ ਨੂੰ ਫੋਨ ਨੰਬਰ ਤੋਂ ਜਿਹੜੇ ਫੋਨ ਆ ਰਹੇ ਸੀਗੇ ਐਫਆਈਆ ਬੰਦ ਕਰਕੇ ਬੜੀ ਦੀਪਲੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਬਹੁਤ ਜਲਦੀ ਸਾਰਾ ਕੇਸ ਕ੍ਰੈਕ ਕੀਤਾ ਗਿਆ ਜਿਹੜੇ ਬੰਦਾ ਨੇ ਜਿਹੜੇ ਦੋ ਮੁਲਜ਼ਮ ਸੀ ਜਿਹਨੇ ਫਾਇਰ ਕੀਤਾ ਸੀ ਉਹਦਾ ਸਾਈਟ ਜਿੱਥੇ ਹੈਗੀ ਕੰਸਟਰਕਸ਼ਨ ਦੀ ਅਮਨਦੀਪ ਸਿੰਘ ਤੇ ਸਿਮਰਤ ਪਾਲ ਅਮਨਦੀਪ ਗੁਰੇਜ ਸਦੋਕੇ ਦਾ ਦੋਨੇ ਇੱਕੋ ਪਿੰਡ ਦੇ ਆ ਥਾਣਾ ਮਹਿਤਾ ਅਮਰਸਰ ਰੂਰਲ ਇਹਨਾਂ ਨੂੰ ਸਦਰਦੀਪੋਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਅਲੋਂਗ ਵਿਦ ਸੀਆਈਏ ਵੰਦੀ ਸਦੀ ਪਾਰਟੀ ਨਾਲ ਸੀ ਉਜਾ ਹੈ ਦਾ ਸਿਮਰਤਪਾਲ son of ਸਰਜੀਤ ਸਿੰਘ ਸੱਦੋਕੇ ਦਾ ਇਹ ਥਾਣਾ ਨਾਤਾ ਅੰਮ੍ਰਿਤਸਰ ਰੂਰਲ ਇਹ ਦੋ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਗੋੜ ਤੇ ਉਸ ਤੋਂ ਇਲਾਵਾ ਜਿਹੜਾ ਇਹ ਸਾਰਾ ਨੈਟਵਰਕ ਦਾ ਮਾਸਟਰਮਾਈਂਡ ਸੀ ਹਰਪ੍ਰੀਤ ਇਲੀਅਸ ਹੈਪੀ son of ਸਰਜੀਤ ਸਿੰਘ ਪੈਣੀ ਮੀਆਂ ਖਾਂ ਜ਼ਿਲ੍ਹਾ ਗੁਰਦਾਸਪੁਰ ਇਹ ਇਹ ਸਿਮਰਤਪਾਲ ਇਲੀਅਸ ਸਿਮਰਨ ਮੰਗਲ ਸਿੰਘ ਦਾ ਬੇਟਾ ਹੈ ਰਾਮਪੁਰਾ ਪਿੰਤੋਂ ਪੀਐਸ ਕਰੰਡਾ ਅੰਮ੍ਰਿਤਸਰ ਰੂਰਲ ਉਹ ਦੋਨੋਂ ਜਿਹੜੇ ਐ ਇਹ ਬੌਂਸਰ ਦਾ ਕੰਮ ਕਰ ਰਹੇ ਸੀ ਸਿਮਰਤਪਾਲ ਉਹਨਾਂ ਨੇ ਮਾਸਟਰਮਾਈਂਡ ਸਾਰੀ ਇਹ ਐਕਸਟਰੈਕਸ਼ਨ ਜਿਹੜੀ ਐ ਐਟਾ ਉਹ ਮਾਸਟਰਮਾਈਂਡ ਕਰਕੇ ਟਾਰਗੇਟ ਕੀਤਾ ਵਿਕਟਮਸ ਨੂੰ ਔਰ بار-बार ਉਹਦੀ ਅਬਜ਼ਰਵੇਸ਼ਨ ਕਰਕੇ ਇਹ ਸਾਰੀ ਇਨਫੋਰਮੇਸ਼ਨ ਕਾਲਰ ਨੂੰ ਦੇ ਰਹੀ ਸੀ ਕਾਲਰ ਜਿਹੜਾ ਹੈਗਾ ਉਹ ਬਾਹਰ ਬੈਠਾ ਸਪੀਅਨਟ ਸ਼ਾਇਦ ਹੈਗਾ ਯੂਰਪ ਤੋਂ ਸੁਖਦੇਵ ਸਿੰਘ वो भी इस केस नामजद किया गया क्योंकि और गैंग बल ओ नाम ला के वर्त रहे थे असल रहे हैं। हो ज्यादा प्रैशर बने और पुलिस ने बहुत वादिया काम किया और सिविल लाइन पुलिस ने दो बंद मास्टर माइंड से ਹਰਪ੍ਰੀਤ ਦੇ ਲਈ ਹੈਪੀ ਤੇ ਸਿਮਰਤਾ ਲਈ ਸਿਮਰਨ ਸਿਮਰਨ ਕੋਲ ਕਿ ਬਾਉਂਸਰ ਦਾ ਕੰਮ ਕਰਦਾ ਹੈ ਔਰ ਉਹੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਕਰ ਰਿਹਾ ਸੀ ਇਹਨਾਂ ਨੂੰ ਗਿਫਟਰ ਕੀਤਾ ਇਤੇ ਕੰਪਨੀ ਬਾਅਦ ਦਿੱਤੇ ਆਪਾਂ ਖੜੇ ਆਦੇ ਆਊਟਸਕਾਉਟਸ ਦੇ ਉੱਤੇ ਤੇ ਜਦੋਂ ਇਹਨਾਂ ਦੀ ਤਲਾਸ਼ੀ ਲੈ ਕੇ ਰਿਕਵਰੀ ਕੀਤੀ ਕਿ ਤੇ ਪੰਪਾੜੀ ਬੋਰ ਦਾ ਪਿਸਟਨ ਮਿਲਿਆ ਤੇ ਜਦੋਂ ਇਹ ਪਿਸਟਨ ਰਿਕਵਰੀ ਕਰਕੇ ਬ੍ਰਿਸਪਾਰਟੀ ਗੱਡੀ 'ਚ ਬੈਠੀ ਸੀ ਤੇ ਹਰਪ੍ਰੀਤ ਹੈਪੀ ਨੇ ਕਾਰਬਾਈਂ ਜਿਹੜੀ ਹੈ ਸਾਡੇ ਮੁਲਾਜ਼ਮ ਤੋਂ ਖੋ ਕੇ ਉਨੇ ਖੋਨ ਦੀ ਕੋਸ਼ਿਸ਼ ਕੀਤੀ ਔਰ ਉਥੇ ਇਕਦਮ ਹਫੜਾ ਤਫੜੀ ਮਚ ਗਈ ਤੇ ਬਲਵਿੰਦਰ ਸਿੰਘ ਯੋਐਸਏ ਨੇ ਆਪਣੇ ਪਿਸਟਲ ਜੋ ਸਰਕਾਰੀ ਸੀ ਉਹ ਤੋਂ ਫਾਇਰ ਕੀਤਾ ਜੋ ਕੇ ਦੇ ਲੱਤ ਤੇ ਲੱਗਿਆ ਇੰਜੁਰਡ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਗਿਆ ਔਰ ਜਿਹੜਾ ਇਲਾਜ ਹੈ ਉਹ ਚੱਲ ਰਿਹਾ ਚਾਰੇ ਮੁਲਜ਼ਮ ਤੇ 15 ਮੁਲਜ਼ਮ ਜਿਹੜਾ ਬਾਹਰ ਬੈਠਾ ਹੈ ਨਾਮਜ਼ਦ ਕੀਤੇ ਗਏ ਨਹੀਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਰਿਕਵਰੀਆਂ ਹੋਣੀਆਂ ਵੈਪਨ ਦੀਆਂ ਕਿਉਂਕਿ ਜਿਹੜੇ ਦੂਜੇ ਬੰਦੇ ਨੇ ਉਹਨਾਂ ਦੀ ਪੁੱਛਗਿੱਛ ਜੇ ਜਾਰੀ ਹੈ ਜਿਨ੍ਹਾਂ ਨੇ ਐਕਚੁਅਲ ਫਾਇਰਿੰਗ ਕੀਤੀ ਹੈ ਬੋਰਡ ਦੇ ਉੱਤੇ ਸੋ ਮੈਂ ਸਾਰੀ ਟੀਮ ਨੂੰ ਬਧਾਈ ਦਿੰਦਾ ਬਹੁਤ ਅੱਛਾ ਆਪਰੇਸ਼ਨ ਕੀਤਾ ਜਿਸ ਨਾਲ ਕਿ ਸਾਡੀ ਜਿਹੜੀ ਕਿਸੇ ਤਰ੍ਹਾਂ ਦੀ ਜਿਹੜੀ ਸੈਂਸੇਸ਼ਨ ਚਲਾਉਣ ਵਾਲੀ ਜਾਂ ਕੋਈ ਸੈਂਸੇਸ਼ਨਲ ਕ੍ਰਾਈਮ ਕਰਨ ਦੀ ਜਿਸ ਨਾਲ ਸਹਿਮਤਾ ਫੈਲਦਾ ਸੋਸਾਇਟੀ 'ਚ ਉਹ ਬਿਲਕੁਲ ਨਾਕਾਮਯਾਬ ਕੀਤਾ ਪਰ ਪੂਰੇ ਦਾ ਪੂਰਾ ਗਿਆ ਇਹ ਗੈਂਗ ਹੈ ਕੋਰਸ ਕੀਤਾ ਤੇ ਇਹਦੇ ਵੇਲੇ ਦੇਖੇ ਕਿੰਨੇ ਵਜੇ ਘਟਨਾ ਇਹ ਤਕਰੀਬਨ 4:30 ਦੇ ਕਰੀਬ ਦੀ ਘਟਨਾ ਹੈ ਜੀ ਹਾਂਜੀ ਤੇ ਗੋਲੀ ਇਹ ਤਾਂ ਜਿਹੜੀ ਹੈ 9mm ਕਾਰਬਾਈਨ ਕੋਈ ਲਈ ਉਹਦੇ ਤੈਅ ਦੀ ਉਹਨੇ ਆਪਣੀ ਸੈਲਫ ਡਿਫੈਂਸ ਚ ਕੀਤਾ ਤੇ ਉਹਦੇ ਜਿਹੜਾ ਇਲੈਜੀਟਰੀ ਸੈਲਫ ਡਿਫੈਂਸ ਫਾਇਰ ਦੇ ਵਿੱਚ ਗੋਲੀ ਲੱਗੀ ਸਰ ਇਹ 4:30 ਦੇ ਕਰੀਬ ਹੈ ਕਿ ਬਿਆਦੀ ਹੈ ਇੱਕ ਮਰੇ ਸੀ ਇੱਥੇ ਬਗੋਜ਼ ਇਹਨਾਂ ਨੂੰ ਸ਼ੱਕ ਸੀ ਕਿ ਦੂਜੇ ਬੰਦਿਆਂ ਨਾਲ ਕੰਟੈਕਟ ਨਹੀਂ ਹੋਇਆ ਆਪਰ ਕਰ ਰਹੇ ਆ ਫਿਰ ਨਹੀਂ ਨਹੀਂ ਆਪਣੀ ਗੱਡੀ ਚ ਹੀ ਸੀਗੇ ਜੀ ਬਰੀਜ਼ਾ ਗੱਡੀ ਐ ਔਰ ਸਾਰੀ ਐਸੀ ਤਹਿਕੀਕਾਤ ਕਰ ਰਹੇ ਆ ਕਿ ਪਿਸਤਲ ਕਿੱਥੋਂ ਆਇਆ ਕੀ ਹੋਇਆ ਸਰ ਜਾਇ ਤਾਂ ਲੁਟਕਾ ਘੁਆ ਫੇਰੇ ਚਾਰ ਤੋਂ ਪੰਜ ਜਾਂ 6 ਦੇ ਵਿਚਕਾਰ ਜੀ ਲੱਗਦਾ ਕਿ ਅੱਜ ਵੀ ਇਹਨਾਂ ਨੇ ਕਿਸੇ ਘਟਨਾ ਨੂੰ ਇਲਜ਼ਾਮ ਦੇਣਾ ਸੀ ਇਸਨੂੰ ਲੁੱਟ ਕੋ ਕਾਣੀ ਕਰਨੀ ਸੀ ਲੁੱਟ ਕੋ ਵਾਲੀ ਗੱਲ ਨਹੀਂ ਸੀ ਜੀ ਇਹਨਾਂ ਦਾ ਮੇਨ ਟਾਰਗੇਟ ਐਕਸਟਰੈਕਸ਼ਨ ਸੀਗਾ ਜੀ ਔਰ ਇਹਨਾਂ ਨੂੰ ਲੱਗਦਾ ਸੀ ਕਿ ਅਸੀਂ ਡਰਾ ਕੇ ਤੇ ਆਪਣੀ ਫਰੋਦੀ ਦੇ ਪੈਸੇ ਕੁਝ ਨਾ ਕੁਝ ਮਿਲ ਜਾਣਗੇ ਸਰ ਹੁਣ ਤੱਕ ਕਿੰਨੀਆਂ ਫਰੋਦੀਆਂ ਮੰਗ ਚੁੱਕੇ ਜੀ ਇਹ ਚੱਲ ਰਹੀ ਹੈ ਜਿਹੜੀ ਪੁੱਛ ਖਿੱਚ ਫੇਰ ਤੋਂ ਕਲੀਅਰ ਕਰਾਂਗੇ ਜਿਹੜਾ ਬੰਨ ਕੇਸ ਆ ਟ੍ਰੇਸ ਹੋਇਆ ਔਰ ਜੇ ਆਪਾਂ ਅੰਗਲ ਦੇਖੀਏ ਕਿ ਕਿੱਥੋਂ ਬੰਦੇ ਇਹਨਾਂ ਨੇ ਰੂਰਲ ਏਰੀਏ ਦੇ ਜੋੜੇ ਆਪ ਘਿੰਡੇ ਦੇ ਰਹਿਣ ਵਾਲੇ ਆ ਓਏ ਇੱਕ ਗੁਰਦਾਸਪੁਰ ਦਾ ਰਹਿਣ ਵਾਲਾ ਇਹਨਾਂ ਨੇ ਬੰਦੇ ਰੈਂਜ ਕੀਤੇ ਤੇ ਉਹਨਾਂ ਤੋਂ ਜਿਹੜੀ ਆ ਬੋਰਡ ਦੇ ਉੱਤੇ ਫਾਇਰਿੰਗ ਕਰਾਈ ਸਰ ਇਹ ਗੋਲੀ ਕਿੱਥੇ ਲੱਗੀ ਸੀ ਮੇਰੇ ਕੋਲ ਸਰ ਇਹ ਕਾਫੇ ਦੇ ਉੱਤੇ ਦੀ ਪਿੰਨੀ ਚ ਸਰ ਇੱਕ ਉਹਦੇ ਲੱਗੀ ਬੜੀ ਜੀ ਹਾਂਜੀ ਠੀਕ ਹੈ ਜੀ ਥੈਂਕ ਯੂ